ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਜਗੇ ਜਗਾਰੇ ਬੁਲਾਵੇ, ਨਿਹਾਲ ਹੋ ਜਾਵੇ, ਵੱਡੇ ਘੱਲੂਘਾਰੇ ਦੇ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਪਾਵੇ।
Waheguru ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ ਜੀ। ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਨੇ ਗੁਰਦੁਆਰਾ ਸ਼ੀਸ਼ਗੰਜ ਵੱਡਾ ਘੱਲੂਘਾਰਾ ਸਾਹਿਬ ਦੇ। ਇਹ Gurdwara Sahib ਪਿੰਡ ਕੁੱਪ ਰੋਹੀੜਾ ਦੇ ਵਿੱਚ ਬਣਿਆ ਹੋਇਆ ਜੀ। ਜਦੋਂ ਆਪਾਂ ਮਲੇਰਕੋਟਲੇ ਤੋਂ ਲੁਧਿਆਣਾ ਵੱਲ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਪਿੰਡ ਪੈਂਦਾ, ਜੋ ਕਿ ਮਲੇਰਕੋਟਲਾ ਤੋਂ ਬਾਰਾਂ ਤੋਂ ਤੇਰਾਂ ਕਿਲੋਮੀਟਰ ਦੀ ਦੂਰੀ ਤੇ ਪੈਂਦਾ ਜੀ। ਉਸ ਸਥਾਨ ਤੇ ਇਹ Gurdwara Sahib ਹੈਗਾ। Gurdwara Sahib ਪੈਂਤੀ ਹਜ਼ਾਰ ਸਿੰਘਾਂ ਦੀ ਸ਼ਹੀਦੀ ਨੂੰ ਸਮਰਪਿਤ ਆ ਜੀ। ਨੌ ਫਰਵਰੀ ਸੰਨ ਸਤਾਰਾਂ ਸੌ ਬਾਹਠ ਈਸਵੀ ਦੇ ਵਿੱਚ ਅਬਦਾਲੀ ਵੱਲੋਂ ਇਸ ਸਥਾਨ ਦੇ ਉੱਤੇ ਪੈਂਤੀ ਹਜ਼ਾਰ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬਜ਼ੁਰਗ, ਬੀਬੀਆਂ ਤੇ ਬੱਚੇ ਸਨ। ਉਹਨਾਂ ਸ਼ਹੀਦਾਂ ਦੀ ਸ਼ਹੀਦੀ ਨੂੰ ਸਮਰਪਿਤ ਹੈ ਜੀ ਇਹ Gurdwara Sahib. Gurdwara Sahib ਦੇ ਕਰੀਬ ਇੱਕ ਯਾਦਗਾਰ ਵੀ ਬਣੀ ਹੋਈ ਹੈ, ਜੋ ਬਾਦਲ ਸਰਕਾਰ ਵੇਲੇ ਬਣਾਈ ਗਈ ਸੀ। ਉਹ ਵੀ ਉਹਨਾਂ ਸ਼ਹੀਦਾਂ ਦੀ ਸ਼ਹੀਦੀ ਨੂੰ ਸਮਰਪਿਤ ਹੈਗੀ। ਤੁਹਾਨੂੰ Gurdwara Sahib ਦੇ ਵੀ ਦਰਸ਼ਨ ਕਰਵਾਉਣੇ ਆ ਤੇ ਯਾਦਗਾਰ ਵੀ ਦਿਖਾਵਾਂਗੇ। Gurdwara Sahib ਦੇ ਇਤਿਹਾਸ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ, ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਓ, ਤਾਂ ਜੋ ਵੀ ਇਸ ਸਥਾਨ ਦੇ ਇਤਿਹਾਸ ਬਾਰੇ ਜਾਣ ਸਕਣ। ਤਾਂ ਆਓ ਜੀ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ Gurdwara Sahib ਦੇ ਦਰਸ਼ਨ ਕਰਵਾਉਣੇ ਆ ਜੀ। ਇਹ ਆ ਜੀ ਗੁਰਦੁਆਰਾ ਸ਼ੀਸ਼ਗੰਜ ਵੱਡਾ ਘੱਲੂਘਾਰਾ ਸਾਹਿਬ। ਮਗਰ Gurdwara Sahib ਦੇ ਦਰਸ਼ਨ ਕਰਵਾਉਣ ਤੋਂ ਪਹਿਲਾਂ ਤੁਹਾਨੂੰ ਉਸ ਸਥਾਨ ਦੇ ਦਰਸ਼ਨ ਕਰਵਾਉਣੇ ਆਂਗੇ, ਜਿਸ ਸਥਾਨ ਦੇ ਉੱਤੇ ਸ਼ਹੀਦਾਂ ਦਾ ਖੂਨ ਡੁੱਲਿਆ ਸੀ, ਜੋ ਕਿ ਇੱਥੋਂ ਦਾ ਅਸਲ ਸਥਾਨ ਹੈਗਾ। ਨੜਿਨਵੇਂ ਪਰਸੈਂਟ ਸੰਗਤ ਜੋ ਇਸ Gurdwara Sahib ਦੇ ਦਰਸ਼ਨ ਕਰਨ ਆਉਂਦੀ ਹੈ ਜੀ, ਉਹ ਇਸ ਸਥਾਨ ਬਾਰੇ ਬਹੁਤ ਘੱਟ ਜਾਣਦੀ ਹੈਗੀ, ਜੋ ਕਿ Gurdwara Sahib ਦੇ ਬਿਲਕੁਲ ਸਾਹਮਣੀ ਸਾਈਡ ਬਣਿਆ ਹੋਇਆ ਹੈਗਾ।
ਜੋ ਸੰਗਤ Gurdwara Sahib ਆਉਂਦੀ ਵੀ ਆ ਤੇ ਇਸ ਸਾਈਡ ਬਹੁਤ ਲੋਕ ਘੱਟ ਦਰਸ਼ਨ ਕਰਨ ਆਉਂਦੇ ਨੇਗੇ, ਮਗਰ Gurdwara Sahib ਦਾ ਜੋ ਅਸਲ ਇਤਿਹਾਸ ਆ ਉਹ ਇਸ ਸਥਾਨ ਨਾਲ ਹੀ ਜੁੜਦਾ ਗਾ। ਤਾਂ Gurdwara Sahib ਦੇ ਦਰਸ਼ਨ ਕਰਵਾਉਣ ਤੋਂ ਪਹਿਲਾਂ ਤੁਹਾਨੂੰ ਇੱਧਰ ਦਰਸ਼ਨ ਕਰਵਾਵਾਂਗੇ ਜੀ। ਜੋ ਤੁਸੀਂ ਇਹ ਬਾਗ ਲੱਗਿਆ ਦੇਖ ਰਹੇ ਹੋ, ਇਹ ਉਹਨਾਂ ਸ਼ਹੀਦਾਂ ਦੀ ਸਥਾਨ ਦੇ ਉੱਤੇ ਜਿੱਥੇ ਕਿ ਉਹਨਾਂ ਸ਼ਹੀਦਾਂ ਦਾ ਖੂਨ ਡੁੱਲਿਆ ਸੀ। ਇਸ ਬਾਗ ਦੇ ਨੀਚੇ ਅੱਜ ਵੀ ਉਹ ਸ਼ਹੀਦ ਦਫਨ ਨੇ ਜੀ। ਤੁਸੀਂ ਨਿਸ਼ਾਨ ਸਾਹਿਬ ਦੇਖ ਸਕਦੇ ਹੋਗੇ, ਇਸ ਦੇ ਸਾਈਡ ਤੇ ਇੱਧਰ ਇੱਕ ਮਜ਼ਾਰ ਬਣੀ ਹੋਈ ਹੈਗੀ। ਇਹ ਸਭ ਦਾ ਕੀ ਇਤਿਹਾਸ ਹੈਗਾ, ਤੁਹਾਨੂੰ ਇੱਥੋਂ ਦੇ ਮੁੱਖ ਸੇਵਾਦਾਰ ਜਥੇਦਾਰ ਬਾਬਾ ਰਣਜੋਤ ਸਿੰਘ ਜੀ ਦੀ ਜ਼ੁਬਾਨੀ ਸੁਣਾਉਣੇ ਹੈਗੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ ਜੀ। ਤਾਂ ਵੀਡੀਓ ਦੇ ਨਾਲ ਬਣੇ ਰਹੋ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਸ ਸਮੇਂ ਆਪ ਸ਼ਹੀਦਾਂ ਦੀ ਮਹਾਨ ਧਰਤੀ, ਸਿੱਖ ਕੌਮ ਦਾ ਵੱਡਾ ਘੱਲੂਘਾਰਾ ਕੁੱਪ ਰੋਹੀੜਾ ਮਲੇਰਕੋਟਲੇ ਵਿਖੇ ਖੜੇ ਹੋ, ਜੋ ਕਿ ਜਿੱਧਰ ਵੀ ਆਪ ਨਿਗਾਹ ਮਾਰ ਰਹੇ, ਸਾਰਾ ਬਾਗ ਉਹ ਜਗ੍ਹਾ ਤੇ ਹੈ ਜੋ ਕਿ ਆਪਾਂ ਨੈਟ ਔਰ ਇਤਿਹਾਸ 'ਚ ਪੜ੍ਹਦੇ ਹਾਂ। ਅਹਿਮਦ ਸ਼ਾਹ ਅਬਦਾਲੀ ਜੋ ਪੰਜਾਹ ਗੱਡੇ ਸਿਰਾਂ ਦੇ ਇਸ ਜਗ੍ਹਾ ਤੋਂ ਲੈ ਕੇ ਗਿਆ ਸੀ, ਜੋ ਸਿਰਾਂ ਤੋਂ ਬਗੈਰ ਧੜ ਸੀਗੇ ਉਹ ਆਹ ਜਗ੍ਹਾ ਤੇ ਰੋਹੀੜੇ ਸੁੱਟੇ ਗਏ ਹੈ ਔਰ ਰੱਖੇ ਗਏ ਆਹ ਜਗ੍ਹਾ ਦੇ ਉੱਪਰ। ਉਸ ਤੋਂ ਬਾਅਦ ਜਦੋਂ ਸਿੱਖ ਕੌਮ ਤਿੰਨ ਹਿੱਸੇ ਖਤਮ ਹੋ ਗਈ ਤਾਂ ਮੁਗਲਾਂ ਨੇ ਇਸ ਦੇ ਉੱਪਰ ਇੱਕ ਕਬਰਿਸਤਾਨ ਬਣਾ ਦਿੱਤਾ, ਜਿਸ ਤੋਂ ਬਾਅਦ ਸਮਾਂ ਬੀਤਣ ਤੋਂ ਬਾਅਦ ਗਿਆਨੀ ਜੈਲ ਸਿੰਘ ਦੀ ਸਰਕਾਰ ਵੇਲੇ ਉੱਨੀ ਸੌ ਛਿਹੱਤਰ ਸਤੱਤਰ ਵਿੱਚ ਇੱਕ ਕੜਾਕਾ ਸਿੰਘ ਨਾਮ ਦਾ ਨਿਹੰਗ ਸਿੰਘ ਜੋ ਕਿ ਇੱਥੇ ਨਮਸਤਕ ਹੋਣ ਆਇਆ, ਜੋ ਕਿ ਇਹ ਗੁਰੂ ਘਰ ਉਸ ਸਮੇਂ ਅਲੈਨਾ ਦੇ ਕੋਲ ਹੁੰਦਾ ਸੀ ਸਟੇਸ਼ਨ ਦੇ। ਉਹਨੇ ਜਦੋਂ ਮੱਥਾ ਟੇਕਿਆ ਤਾਂ ਉਹਨੇ ਪੁੱਛਿਆ ਕਿ ਸਾਡਾ ਜੋ ਹੈ ਘੱਲੂਘਾਰਾ ਵੀ ਆਹੀ ਹੈ ਇਕੱਲਾ, ਕਿਉਂਕਿ ਸਥਾਨ ਛੋਟਾ ਜਿਹਾ ਸੀਗਾ। ਤਾਂ ਉਹਨਾਂ ਕਿਹਾ ਜੀ ਨਹੀਂ, ਇਹ ਤੁਹਾਡਾ ਘੱਲੂਘਾਰਾ ਨਹੀਂ। ਕਿਸੇ ਬਜ਼ੁਰਗ ਨੇ ਕਿਹਾ ਕਿ ਉਹ ਜਿਹੜਾ ਕਬਰਿਸਤਾਨ ਆ ਉਹ ਥੱਲੇ ਤੁਹਾਡੀਆਂ ਲਾਸ਼ਾਂ ਨੇ, ਉੱਪਰ ਜੋ ਹੈ ਕਿ ਇਹਨਾਂ ਨੇ ਆਪ ਦਾ ਕਬਰਿਸਤਾਨ ਬਣਾਇਆ। ਤਾਂ ਉਸ ਤੋਂ ਬਾਅਦ ਸਾਧ ਸੰਗਤ ਜੀ ਹੋਇਆ ਕਿ ਕੜਾਕਾ ਸਿੰਘ ਨਾਮ ਦਾ ਇੱਕ ਨਿਹੰਗ ਸਿੰਘ, ਜਿਹਦੀ ਅਵਸਥਾ ਸੱਠ ਤੋਂ ਸੱਤਰ ਸਾਲ ਦੱਸਦੇ ਆ, ਔਰ ਉਸਨੇ ਆਹ ਜਗ੍ਹਾ ਤੋਂ ਜਿੱਥੇ ਆਪ ਨਿਸ਼ਾਨ ਸਾਹਿਬ ਦੇਖ ਰਹੇ ਹੋ, ਆਹ ਨਿਸ਼ਾਨ ਸਾਹਿਬ ਵਾਲੀ ਜਗ੍ਹਾ ਤੋਂ ਇੱਕ ਲਾਸ਼ ਕੱਢ ਕੇ ਔਰ ਜਿਨ੍ਹਾਂ ਦੀ ਸੀ ਉਹਨਾਂ ਦੇ ਅੱਗੇ ਰੱਖ ਕੇ ਆਹ ਜਗ੍ਹਾ ਤੇ ਉਸਨੇ ਨਿਸ਼ਾਨ ਸਾਹਿਬ ਲਗਾ ਕੇ ਸਾਰੀ ਰਾਤ ਇਕੱਲੇ ਨੇ ਉੱਨੀ ਸੌ ਛਿਹੱਤਰ ਸਤੱਤਰ ਦੇ ਵਿੱਚ ਇੱਥੇ ਬਹਿ ਕੇ ਸਿਮਰਨ ਕੀਤਾ। ਸਵੇਰੇ ਜਦੋਂ ਇਸ ਜਗ੍ਹਾ ਤੇ ਰੋਲਾ ਪਿਆ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਬਾਬਾ ਸੰਤਾ ਸਿੰਘ ਜੀ ਆਪ ਦਾ ਲਾਹੋ ਲਸ਼ਕਰ, ਹਾਥੀ ਘੋੜੇ ਸਾਰਾ ਕੁਝ ਲੈ ਕੇ ਇਹ ਜਗ੍ਹਾ ਤੇ ਪਹੁੰਚੇ, ਹੋਰ ਵਿਦਵਾਨ ਪਹੁੰਚੇ। ਔਰ ਉਸ ਸਮੇਂ ਦਾ ਜੋ ਫੈਸਲਾ ਹੋਇਆ ਇਹ ਹੋਇਆ ਕਿ ਜਿਹੜੀ ਇੱਥੇ ਜਗ੍ਹਾ ਹੈ ਇਹ ਬਾਰਾਂ ਤੋਂ ਤੇਰਾਂ ਕਿੱਲਿਆਂ ਵਿੱਚ ਫੈਲੀ ਹੋਈ ਹੈ, ਜਿੱਥੇ ਸਿੱਖ ਕੌਮ ਦੀਆਂ ਲਾਸ਼ਾਂ ਨੇ। ਔਰ ਫੈਸਲਾ ਇਹ ਹੋਇਆ ਕਿ ਇਹਨੂੰ ਜੋ ਹੈ ਕਿ ਤਿੰਨ ਕਿੱਲੇ ਜੋ ਹੈ ਮੁਸਲਮਾਨਾਂ ਨੂੰ ਦਿੱਤੇ ਜਾਣ ਔਰ ਨੌ ਕਿੱਲੇ ਜੋ ਹੈ ਵੀ ਉਹ ਸਿੱਖਾਂ ਨੂੰ ਦਿੱਤੇ ਜਾਣ, ਵੀ ਇੱਥੇ ਜੋ ਹੈ ਆਪ ਦਾ ਧਾਰਮਿਕ ਜੋ ਵੀ ਹੈ ਸਮਾਗਮ ਕਰ ਸਕਣ, ਕੌਮ ਨੂੰ ਸੰਦੇਸ਼ ਦੇ ਸਕਣ। ਪਰ ਅੱਜ ਦੁੱਖ ਦੀ ਗੱਲ ਹੈ, ਦਾਸ ਦਾਸਨ ਦਾਸ ਮੁੱਖ ਸੇਵਾਦਾਰ ਕੁੱਪ ਰੋਹੀੜਾ ਛਾਉਣੀ ਬੁੱਢਾ ਦਲ ਵੱਡਾ ਘੱਲੂਘਾਰਾ ਮਲੇਰਕੋਟਲਾ। ਆਹ ਸਾਧ ਸੰਗਤ ਜੀ ਆਪ ਦੇਖ ਰਹੇ ਹੋ, ਆਹ ਦੇਖੋ ਉਹ ਪੈਂਤੀ ਹਜ਼ਾਰ ਸ਼ਹੀਦਾਂ ਦੇ ਉੱਤੇ ਨਿਸ਼ਾਨ ਸਾਹਿਬ। ਤੇ ਅੱਜ ਆਹ ਦੇਖੋ, ਮੈਂ ਕੈਮਰਾਮੈਨ ਨੂੰ ਕਹਾਂਗਾ ਜੋਤ ਦਾ ਹਾਲ ਆ ਦੇਖੋ ਜੀ, ਇੱਧਰ ਮਾਰੋ ਕੈਮਰਾ। ਆਹ ਜੋਤ ਦਾ ਹਾਲ ਹੈ ਜੀ, ਦੇਖੋ ਮੱਛਰ ਮਰੇ ਹੋਏ ਆ, ਪਤਾ ਨਹੀਂ। ਆ ਹੁਣ ਤੁਸੀਂ ਸਿੱਖ ਕੌਮ ਜੀ ਹਿਸਾਬ ਲਾਓ ਕਿ ਥੱਲੇ ਇੱਕ ਆਲੀਸ਼ਾਨ ਗੁਰਦੁਆਰਾ ਬਣਿਆ ਹੋਇਆ ਜਿਸ ਦੇ ਵਿੱਚ ਏਸੀ ਵਗੈਰਾ ਸਭ ਕੁਝ ਲੱਗਾ ਹੋਇਆ। ਸਿੱਖ ਕੌਮ ਡਾਲਰ, ਪੌਂਡ, ਰੁਪਈਆ ਸਾਰਾ ਕੁਝ ਉਹ ਜਗ੍ਹਾ ਤੇ ਚਾੜਦੀ ਜਿੱਥੇ ਪੱਥਰ ਲੱਗਦਾ। ਕਿ ਕੌਮ ਅੱਜ ਮਰ ਗਈ ਹੈ? ਮੇਰਾ ਕੌਮ ਨੂੰ ਸਵਾਲ ਹੈ ਇੱਕੋ ਹੀ, ਆ ਜਿਹੜੇ ਆਪਾਂ ਏਸੀਆਂ ਥੱਲੇ ਗੱਡੀਆਂ ਸਾਡੇ ਥੱਲੇ ਨੇ, ਵੱਡੀਆਂ ਵੱਡੀਆਂ ਕੋਠੀਆਂ ਨੇ, ਆ ਸ਼ਹੀਦਾਂ ਦੀ ਦੇਣ ਨੇ। ਅਗਰ ਅੱਜ ਤੁਸੀਂ ਇਹਨਾਂ ਨੂੰ ਭੁੱਲ ਗਏ ਤਾਂ ਉਹ ਦਿਨ ਦੂਰ ਨਹੀਂ ਕਿ ਆ ਜਿਹੜੇ ਤੁਹਾਡਾ ਥੋੜਾ ਬਹੁਤ ਬਾਗ ਦਿਖਦਾ ਕਿ ਮੁਗਲ ਇੱਥੇ ਵੀ ਕਬਜ਼ਾ ਕਰ ਜਾਣਗੇ। ਸੋ ਕੌਮ ਨੂੰ ਬੇਨਤੀ ਹੈ ਕਿ ਜਾਗੋ। ਆਹ ਸਥਾਨ ਦੇਖੋ, ਜੱਸਾ ਸਿੰਘ ਆਹਲੂਵਾਲੀਆ ਦੀ ਕਪੂਰਥਲੇ ਹਵੇਲੀ ਦੇਖੋ ਰੁਲਦੀ ਪਈ ਹੈ, ਖੰਡਰ ਬਣਿਆ ਜਿਹੜਾ ਸੁਲਤਾਨੇ ਉਲ ਕੌਮ ਜੱਸਾ ਸਿੰਘ ਆਹਲੂਵਾਲੀਆ, ਉਹ ਆਹਲੂਵਾਲੀਆ ਜਿਹਨੇ ਲਾਹੌਰ ਜਿੱਤਿਆ, ਮਹਾਰਾਜਾ ਰਣਜੀਤ ਸਿੰਘ ਦੇ ਦਾਦੇ ਚੜ੍ਹਤ ਸਿੰਘ ਨੂੰ ਦੇਤਾ। ਸਰਹੰਦ ਜਿੱਤੀ ਉਹ ਛੱਡੀ, ਦਿੱਲੀ ਜਿੱਤੀ ਜੱਸਾ ਸਿੰਘ ਰਾਮਗੜੀਆ ਨੂੰ ਦੇ ਕੇ ਛੱਡ ਕੇ ਆ ਗਏ। ਉਹ ਸੁਲਤਾਨੇ ਉਲ ਕੌਮ ਦਾ ਸਥਾਨ ਆ ਦੇਖੋ, ਜਿਸ ਸੁਲਤਾਨੇ ਉਲ ਕੌਮ ਨੇ ਹਰਮੰਦਰ ਸਾਹਿਬ ਦੀ ਇਮਾਰਤ ਬਣਾਈ ਹੋਵੇ। ਕਿਉਂ ਕਿ ਜਦੋਂ ਇਹ ਸਤਾਰਾਂ ਸੌ ਬਾਹਠ ਪੰਜ ਫਰਵਰੀ ਨੂੰ ਇਹ ਘੱਲੂਘਾਰਾ ਹੋਇਆ ਔਰ ਉਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਨੇ ਪੰਦਰਾਂ ਫਰਵਰੀ ਨੂੰ ਜਾ ਕੇ ਹਰਮੰਦਰ ਸਾਹਿਬ ਸਾਰਾ ਮਲੀਆ ਮੇਟ ਜੋ ਹੈ ਕਿ ਕਰਤਾ ਸੀ, ਇੱਕ ਧਰਤੀ ਦੇ ਸਮਾਨ ਸਾਰੀ ਬਿਲਡਿੰਗ ਮਿਲਾਤੀ ਸੀ, ਸਾਰਾ ਕੁਝ ਕਰਤਾ ਸੀ। ਸੋ ਸਾਧ ਸੰਗਤ ਜੀ, ਇਹ ਉਹ ਸੂਰਮੇ ਦਾ ਸਥਾਨ ਹੈ ਜਿਨੇ ਫਿਰ ਸਤਾਰਾਂ ਸੌ ਚੌਂਹਠ ਦੇ ਵਿੱਚ ਸਰਹੰਦ ਫਤਿਹ ਕੀਤੀ, ਇੱਟ ਨਾਲ ਇੱਟ ਖੜਕਾਈ।
Waheguru ਜੀ, ਤੁਸੀਂ ਦਰਸ਼ਨ ਕੀਤੇ ਉਸ ਸਥਾਨ ਦੇ ਜਿਸ ਸਥਾਨ ਦੇ ਉੱਤੇ ਪੈਂਤੀ ਹਜ਼ਾਰ ਸਿੰਘਾਂ ਦਾ ਖੂਨ ਡੁੱਲਿਆ ਤੇ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਤੇ ਤੁਸੀਂ ਇੱਥੋਂ ਦੇ ਜਥੇਦਾਰ ਜੀ ਦੀ ਜ਼ਬਾਨੀ ਇਸ ਸਥਾਨ ਦਾ ਇਤਿਹਾਸ ਵੀ ਸੁਣਿਆ। ਹੁਣ ਤੁਹਾਨੂੰ ਦਰਸ਼ਨ ਕਰਵਾਉਣੇ ਆ ਜੀ Gurdwara Sahib ਦੇ। ਇਸ ਸਥਾਨ ਦੇ ਦਰਸ਼ਨ ਪਹਿਲਾਂ ਕਰਵਾਉਣ ਦਾ ਮਕਸਦ ਇਹ ਸੀ ਕਿ ਬਹੁਤੇ ਲੋਕ ਜੋ ਇਸ Gurdwara Sahib ਦੇ ਦਰਸ਼ਨ ਕਰਨ ਆਉਂਦੇ ਨੇਗੇ, ਉਹਨਾਂ ਨੂੰ ਉਸ ਸਥਾਨ ਦਾ ਬਿਲਕੁਲ ਨਹੀਂ ਪਤਾ। ਬਹੁਤੇ ਲੋਕ Gurdwara Sahib ਦੇ ਦਰਸ਼ਨ ਕਰਕੇ ਇੱਥੋਂ ਵਾਪਸ ਹੋ ਜਾਂਦੇ ਨੇ। ਤਾਂ ਉਹਨਾਂ ਸੰਗਤਾਂ ਨੂੰ ਅਪੀਲ ਆ ਜੀ, ਜੋ ਵੀ ਸੰਗਤ ਇਸ Gurdwara Sahib ਦੇ ਦਰਸ਼ਨ ਕਰਨ ਆਉਂਦੀ ਹੈਗੀ ਤਾਂ ਉਹ ਉਸ ਮੇਨ ਸਥਾਨ ਦੇ ਦਰਸ਼ਨ ਜ਼ਰੂਰ ਕਰੇ।
ਉਹ ਉੱਧਰ ਪਹਿਲਾਂ ਜਾਣ ਜਾਂ ਬਾਅਦ ਦੇ ਵਿੱਚ ਜਾਣ ਤਾਂ ਉਸ ਸਥਾਨ ਦੇ ਦਰਸ਼ਨ ਜ਼ਰੂਰ ਕਰਨ ਜੀ, ਕਿਉਂਕਿ ਉਹ ਮੇਨ ਸਥਾਨ ਹੈਗਾ ਜਿਸ ਸਥਾਨ ਦੇ ਉੱਤੇ ਪੈਂਤੀ ਹਜ਼ਾਰ ਸਿੰਘਾਂ ਦਾ ਖੂਨ ਡੁੱਲਿਆ ਤੇ ਅੱਜ ਵੀ ਉਸ ਸਥਾਨ ਦੇ ਉੱਤੇ ਉਹਨਾਂ ਦੀਆਂ ਲਾਸ਼ਾਂ ਦਫਨ ਨੇ। ਤਾਂ ਜੀ ਹੁਣ ਤੁਹਾਨੂੰ ਇਸ Gurdwara Sahib ਦੇ ਦਰਸ਼ਨ ਕਰਵਾਉਣੇ ਆਗੇ। ਇਹ Gurdwara Sahib ਦੀ ਇਮਾਰਤ ਆ ਜੀ, ਤੇ ਜਿਸ ਸਾਈਡ ਰੂਮ ਬਣੇ ਹੋਏ ਨੇ ਤੇ ਇਸ ਤੋਂ ਸਾਹਮਣੇ ਸਾਈਡ ਦਰਬਾਰ ਹਾਲ ਬਣਿਆ ਹੋਇਆ ਗਾ। ਬਹੁਤ ਹੀ ਸੁੰਦਰ Gurdwara Sahib ਦੀ ਇਮਾਰਤ ਬਣੀ ਹੋਈ ਹੈ ਜੋ ਕਿ ਪੈਂਤੀ ਹਜ਼ਾਰ ਸਿੰਘਾਂ ਦੀ ਸ਼ਹੀਦੀ ਨੂੰ ਸਮਰਪਿਤ ਹੈ ਜੀ। ਤੇ ਇਸ ਸਥਾਨ ਦੇ ਉੱਤੇ ਜੋ ਵੱਡਾ ਘੱਲੂਘਾਰਾ ਹੋਇਆ ਸੀ ਸੰਨ ਸਤਾਰਾਂ ਸੌ ਬਾਹਠ ਈਸਵੀ ਦੇ ਵਿੱਚ, ਤੇ ਅਬਦਾਲੀ ਨੇ ਪੈਂਤੀ ਹਜ਼ਾਰ ਤੋਂ ਪਚਵੰਜਾ ਹਜ਼ਾਰ ਦੇ ਕਰੀਬ ਇੱਥੇ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਸੀ। ਤੇ ਕਿਸ ਤਰ੍ਹਾਂ ਦਾ ਇਹ ਵੱਡਾ ਘੱਲੂਘਾਰਾ ਸੀ, ਤੇ ਇਹ ਘੱਲੂਘਾਰਾ ਇਸ ਸਥਾਨ ਤੋਂ ਲੈ ਕੇ ਬਰਨਾਲੇ ਤੱਕ ਪੱਚੀ ਮੀਲ ਦੇ ਏਰੀਏ ਦੇ ਵਿੱਚ ਇਹ ਵੱਡਾ ਘੱਲੂਘਾਰਾ ਵਾਪਰਿਆ ਸੀ। ਇਹ ਸਭ ਦੇ ਸੰਬੰਧ ਵਿੱਚ ਆਪਾਂ ਤੁਹਾਡੇ ਨਾਲ ਅੱਗੇ ਇਸ ਵੀਡੀਓ ਦੇ ਅਗਲੇ ਪਾਰਟ ਦੇ ਵਿੱਚ ਸਾਂਝ ਪਾਵਾਂਗੇ। ਤਾਂ ਪਹਿਲਾਂ ਤੁਹਾਨੂੰ ਕਰਵਾਉਣੇ ਆ ਜੀ ਦਰਬਾਰ ਸਾਹਿਬ ਦੇ ਦਰਸ਼ਨ। Waheguru ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਉਸ ਮੇਨ ਸਥਾਨ ਦੇ ਵੀ ਦਰਸ਼ਨ ਕੀਤੇ ਜਿੱਥੇ ਵੱਡਾ ਘੱਲੂਘਾਰਾ ਵਾਪਰਿਆ, ਤੇ Gurdwara Sahib ਦੇ ਵੀ ਦਰਸ਼ਨ ਕੀਤੇ, ਤੇ ਨਾਲ ਹੀ ਤੁਸੀਂ ਜਥੇਦਾਰ ਜੀ ਦਾ ਬਿਆਨ ਸੁਣਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਤੇ ਸਿੱਖ ਕੌਮ ਦੇ ਪ੍ਰਤੀ ਨਾਰਾਜ਼ਗੀ ਆਪਦੀ ਵਿਅਕਤ ਕੀਤੀ, ਕਿਉਂਕਿ ਜੋ ਸਥਾਨ ਜਿਸ ਸਥਾਨ ਤੇ ਸਿੱਖਾਂ ਦਾ ਖੂਨ ਡੁੱਲਿਆ ਹੋਵੇ ਤੇ ਉਹਨਾਂ ਦੇ ਧੜ ਉਸ ਸਥਾਨ ਦੇ ਉੱਤੇ ਅੱਜ ਵੀ ਦਫਨ ਹੋਣ ਤੇ ਉਸ ਸਥਾਨ ਨੂੰ ਇੱਕ ਕਬਰਸਤਾਨ ਦੇ ਰੂਪ ਦੇ ਵਿੱਚ ਤਬਦੀਲ ਹੁੰਦਾ ਹੋਇਆ ਦੇਖ ਕੇ ਜੋ ਉਹਨਾਂ ਦਾ ਖੂਨ ਖੌਲਦਾ ਗਾ, ਉਹਨਾਂ ਨੇ ਆਪਣੇ ਵਿਚਾਰ ਸਾਡੇ ਨਾਲ ਜੋ ਸਾਂਝੇ ਕੀਤੇ, ਇਸ ਦੇ ਉੱਤੇ ਤੁਹਾਡੀ ਕੀ ਪ੍ਰਤੀਕਿਰਿਆ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤਾਂ ਮਿਲਦੇ ਹਾਂ ਜੀ ਇਸ ਵੀਡੀਓ ਦੇ ਅਗਲੇ ਪਾਰਟ ਦੇ ਵਿੱਚ, ਤੇ ਇਸ ਘੱਲੂਘਾਰਾ ਦੇ ਵਾਪਰਨ ਦਾ ਜੋ ਇਤਿਹਾਸ ਆ ਤੁਹਾਡੇ ਨਾਲ ਸਾਂਝਾ ਕਰਾਂਗੇ, ਤੇ ਇਸ Gurdwara Sahib ਦੀ ਬੈਕ ਸਾਈਡ ਤੇ ਜੋ ਸ਼ਹੀਦੀ ਸਮਾਰਕ ਬਣੀ ਹੋਈ ਹੈ ਤੁਹਾਨੂੰ ਉਹ ਵੀ ਦਿਖਾਵਾਂਗੇ। ਤਾਂ ਉਸ ਵੀਡੀਓ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। Waheguru ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।